ਸਾਡੇ ਤੋਂ ਜਿੰਨੀ ਸੇਵਾ ਹੋ ਸਕਦੀ ਆ, ਜਿਨ੍ਹਾਂ ਦੇ ਦੋ ਦੋ ਕਿੱਲੇ ਆ, ਇੱਕ ਇੱਕ ਕਿੱਲਾ, ਜਿੱਥੇ ਆਪਾਂ ਜਾ ਕੇ ਹੈਲਪ ਕਰ ਸਕਦੇ ਆ ਛੋਟੇ ਕਿਸਾਨ ਜਿਹੜੇ ਨੇ, ਆਪਾਂ ਉੱਥੇ ਵੀ ਹੈਲਪ ਕਰਾਂਗੇ ਜੀ। ਅਗਲੇ ਦਸ, ਪੰਦਰਾਂ, ਵੀਹ ਦਿਨ, ਮਹੀਨਾ ਆਪਾਂ ਸਾਰੀਆਂ ਟੀਮਾਂ ਇਸੇ ਕੰਮ ਤੇ ਲਾਈਆਂ ਭਾਜੀ।
ਬਹੁਤ ਧੰਨਵਾਦ ਵੀਰੇ। ਅੱਗੇ ਮੈਂ ਚਾਹੁੰਦਾ ਕਿ ਤੁਸੀਂ ਘਰ ਵੀ ਮਾਤਾ ਹੁਣੇ ਦਿਖਾ ਰਹੇ ਸੀਗੇ ਔਰ ਆ ਇੱਧਰ ਵੀ ਆ ਦੇਖੋ ਵੀਰੇ, ਰਹਿ ਹੀ ਕੁਛ ਨਹੀਂ ਵਿਚਾਰਿਆਂ ਦਾ। ਹਾਂਜੀ, ਚੱਕੀ ਦਾ ਬੂਹਾ ਇਹ।
ਅੱਛਾ, ਚੱਕੀ ਇੱਧਰ ਸੀ।
ਅੱਛਾ, ਇੱਧਰ ਆ ਚੱਕੀ ਹੈ। ਤਾਂ ਇੱਥੇ ਧਿਆਨ
ਇਹਦੇ ਹੁਣ ਆਪ ਦੀ ਪਾਣੀ ਕੱਢਾਂਗੇ ਜੀ। ਇੱਧਰ ਸਾਰੀਆਂ ਜਿਹੜੀਆਂ ਮਸ਼ੀਨਾਂ ਸਭ ਕੁਝ ਖਰਾਬ ਹੋ ਗਿਆ।
ਇਹ ਤੁਹਾਡਾ, ਤੁਸੀਂ ਇੱਥੇ ਰਹਿੰਦੇ ਹੋ ਜੀ?
ਹਾਂਜੀ, ਸਾਡੇ ਦਾਦੂ ਜੀ ਹੋਣੀ ਜੀ।
ਨਹੀਂ, ਆਪਾਂ ਮੈਂ ਦੱਸ ਕਹਿ ਦਿੰਦਾ ਯਾਰ, ਸਾਰਾ ਕੁਝ ਆਪਾਂ ਕਰਾ ਕੇ ਦੇਵਾਂਗੇ, ਠੀਕ ਹੈ? ਸੈਟਿੰਗ ਸਾਰਾ ਜਿੰਨਾ ਜਿੱਦਾਂ ਦਾ ਵੀ ਸੀ, ਉਸ ਤੋਂ ਵਧੀਆ ਹੀ ਕਰਕੇ ਦੇਵਾਂਗੇ। ਬਾਬੇ ਨਾਨਕ ਨੇ ਆਪੇ ਕਰਾ ਕੇ ਦੇਣਾ।
ਆ ਹੁਣੇ ਪਾਏ ਲੱਗਦੇ ਆ ਵਿਚਾਰਿਆਂ ਨੇ। ਤੁਸੀਂ ਦੇਖੋ ਨਾ, ਅਜੇ ਲੈਂਟਰ ਪਾਇਆ, ਅਜੇ ਹੁਣੇ ਹੀ ਪਾਇਆ ਲੱਗਦਾ।
ਥੋੜਾ ਟਾਈਮ ਪਹਿਲਾਂ ਥੋੜਾ ਟਾਈਮ ਪਹਿਲਾਂ ਪਾਇਆ, ਬਾਲੇ ਸੀ ਇਹ।
ਹਾਂਜੀ, ਅੱਛਾ, ਬਾਲੇ ਸੀਗੇ।
ਹਾਂਜੀ, ਹੁਣ ਹੀ ਪਾਏ ਥੋੜਾ ਟਾਈਮ।
ਸਾਰੀ ਜ਼ਿੰਦਗੀ ਗੁਰੂ ਵੀਰੇ ਲੱਗ ਜਾਂਦੀ ਇੱਕ ਘਰ ਬਣਾਉਣ ਤੇ ਬੰਦੇ ਨੂੰ।
ਬਿਲਕੁਲ ਬਿਲਕੁਲ। ਮੈਨੂੰ ਆਪ ਯਾਦ ਆ ਆਪਣਾ, ਜਦੋਂ ਮੇਰੇ ਸ਼ੁਰੂ ਸ਼ੁਰੂ ਚ ਜਦੋਂ ਵੀ ਬਾਬੇ ਨੇ ਗਾਣੇ ਚਲਾਏ ਆ, ਕੰਮ ਚੱਲਿਆ, ਆਪਾਂ ਪਹਿਲਾ ਕੰਮ ਕੀ ਕੀਤਾ? ਪਿੰਡ ਵਾਲਾ ਘਰ ਬਣਾਇਆ। ਤੇ ਪਿੰਡ ਵਾਲਾ ਘਰ ਹੀ, I think, ਸਾਰਾ ਕੁਛ ਹੀ ਪਿੰਡ ਵਾਲਾ ਘਰ ਹੁੰਦਾ। ਤੇ ਮਾਤਾ ਜੀ ਹੁਣਾਂ ਵੱਲ ਵੇਖ ਕੇ ਵੇਖਿਆ ਨਹੀਂ ਜਾ ਰਿਹਾ, ਬਟ ਆਪਾਂ ਅੱਜ ਤੋਂ, ਕੱਲ ਤੋਂ, ਜਦੋਂ ਤੋਂ ਤੁਸੀਂ ਕਹੋਗੇ, ਸਾਰਾ ਤਿਆਰ ਕਰਕੇ ਦੇਵਾਂਗੇ।
ਆ ਆ ਦੇਖੋ, ਆ ਤਰੇੜਾ ਨਾ, ਹੁਣ ਆ ਲੈਂਟਰ ਵਿਚਾਰੇ ਨੇ ਪਤਾ ਨਹੀਂ ਕਿਵੇਂ ਪਾਇਆ ਹੋਣਾ, ਪੈਸਾ ਜੋੜਿਆ, ਅਜੇ ਅਜੇ ਅੰਦਰ ਬਾਲੇ ਹੀ ਹੈ ਉੱਥੇ ਚੱਕੀ ਤੇ।